ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਨਵੰਬਰ ਵਿੱਚ ਹੋਣ ਵਾਲੇ PAS ਦੇ ਪ੍ਰਸ਼ਨਾਂ ਅਤੇ ਉੱਤਰਾਂ ਦੀ ਦੁਹਰਾਈ ਦੇ ਅਧੀਨ ਅੱਜ ਅਸੀਂ ਕਰਨ ਜਾ ਰਹੇ ਹਾਂ ਭਾਰਤੀ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ ਪਾਠ ਦੇ ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ। ਪ੍ਰਸ਼ਨ ਨੰਬਰ ਇੱਕ, ਭਾਰਤੀ ਸੰਵਿਧਾਨ ਦਾ ਨਿਰਮਾਣ ਕਿਸ ਦੁਆਰਾ ਕੀਤਾ ਗਿਆ? ਸੰਵਿਧਾਨ ਸਭਾ ਦੁਆਰਾ। ਭਾਰਤ ਜਦੋਂ ਆਜ਼ਾਦ ਹੋਇਆ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਤਾਂ ਭਾਰਤ ਦੇ ਵਿੱਚ ਦੇਸ਼ ਦੇ ਸੰਵਿਧਾਨ ਦਾ ਨਿਰਮਾਣ ਕਰਨ ਦੇ ਲਈ ਇੱਕ ਅਪ੍ਰਤੱਖ ਤੌਰ ਤੇ ਚੁਣੀ ਹੋਈ ਸੰਵਿਧਾਨ ਸਭਾ ਨਿਰਮਿਤ ਕੀਤੀ ਗਈ, ਜਿਸ ਨੇ ਭਾਰਤੀ ਸੰਵਿਧਾਨ ਤਿਆਰ ਕੀਤਾ। ਪ੍ਰਸ਼ਨ ਨੰਬਰ ਦੋ, ਭਾਰਤੀ ਭਾਰਤ ਦੀ ਸੰਵਿਧਾਨ ਸਭਾ ਦੇ ਪ੍ਰਧਾਨ ਕੌਣ ਸਨ? ਭਾਰਤ ਭਾਰਤ ਦੀ ਸੰਵਿਧਾਨ ਸਭਾ ਦੇ ਪ੍ਰਧਾਨ ਸਨ ਉੱਤਰ ਡਾਕਟਰ ਰਜਿੰਦਰ ਪ੍ਰਸਾਦ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਤਿੰਨ, ਸੰਵਿਧਾਨ ਸਭਾ ਦੀ ਖਰੜਾ ਕਮੇਟੀ ਦੇ ਪ੍ਰਧਾਨ ਕੌਣ ਸਨ? ਉੱਤਰ ਹੈ ਜੀ ਡਾਕਟਰ ਬੀ ਆਰ ਅੰਬੇਦਕਰ। ਇਹ ਦੋ ਪ੍ਰਸ਼ਨ ਨੰਬਰ ਦੋ ਅਤੇ ਤਿੰਨ ਦੋਨਾਂ ਵਿੱਚ ਬਹੁਤ ਵਾਰ ਕਨਫਿਊਜ਼ਨ ਹੋ ਜਾਂਦੀ ਹੈ। ਇਸ ਨੂੰ ਚੰਗੀ ਤਰ੍ਹਾਂ ਸਮਝ ਲਵੋ ਕਿ ਜੇਕਰ ਪ੍ਰਸ਼ਨ ਆਉਂਦਾ ਹੈ ਕਿ ਭਾਰਤੀ ਸੰਵਿਧਾਨ ਸਭਾ ਦੇ ਪ੍ਰਧਾਨ ਕੌਣ ਸਨ, ਤਾਂ ਫਿਰ ਉੱਤਰ ਆਏਗਾ ਡਾਕਟਰ ਰਜਿੰਦਰ ਪ੍ਰਸਾਦ। ਸੰਵਿਧਾਨ ਸਭਾ ਦੀ ਖਰੜਾ ਕਮੇਟੀ ਦੇ ਪ੍ਰਧਾਨ ਕੌਣ ਸਨ? ਜੇ ਪ੍ਰਸ਼ਨ ਇਹ ਆਉਂਦਾ ਤਾਂ ਉੱਤਰ ਡਾਕਟਰ ਬੀ ਆਰ ਅੰਬੇਦਕਰ, ਕਿਉਂਕਿ ਜਦੋਂ ਸੰਵਿਧਾਨ ਸਭਾ ਬਣਾਈ ਸੀ ਤਾਂ ਪੂਰੀ ਸੰਵਿਧਾਨ ਸਭਾ ਦੇ ਪ੍ਰਧਾਨ ਸਨ ਡਾਕਟਰ ਰਜਿੰਦਰ ਪ੍ਰਸਾਦ, ਔਰ ਉਸ ਸੰਵਿਧਾਨ ਸਭਾ ਦੀਆਂ ਬਹੁਤ ਸਾਰੀਆਂ ਕਮੇਟੀਆਂ ਸਨ, ਜਿਵੇਂ ਖਰੜਾ ਕਮੇਟੀ, ਇਸ ਤੋਂ ਇਲਾਵਾ ਸਮਾਜਿਕ ਨਿਆਂ ਕਮੇਟੀ ਔਰ ਹੋਰ ਬਹੁਤ ਸਾਰੀਆਂ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਕਮੇਟੀਆਂ। ਉਹਨਾਂ ਸਾਰੀਆਂ ਕਮੇਟੀਆਂ ਦੇ ਅਲੱਗ-ਅਲੱਗ ਜਿਹੜੇ ਨੇ ਸੰਵਿਧਾਨ ਸਭਾ ਦੇ ਵਿੱਚੋਂ ਪ੍ਰਧਾਨ ਚੁਣੇ ਹੋਏ ਸਨ। ਤਾਂ ਇਸ ਲਈ ਜਿਹੜੀ ਜਿਹੜੀ ਖਰੜਾ ਕਮੇਟੀ ਸੀ ਸੰਵਿਧਾਨ ਸਭਾ ਦੀ, ਜਿਹਨੇ ਸੰਵਿਧਾਨ ਤਿਆਰ ਕੀਤਾ, ਉਹਦੇ ਪ੍ਰਧਾਨ ਡਾਕਟਰ ਬੀ ਆਰ ਅੰਬੇਦਕਰ ਸਨ, ਔਰ ਜਿਹੜੀ ਜਿਹੜਾ ਜਿਹੜੀ ਸੰਵਿਧਾਨ ਸਭਾ ਹੈ ਉਹਦੇ ਪ੍ਰਧਾਨ ਡਾਕਟਰ ਰਜਿੰਦਰ ਪ੍ਰਸਾਦ ਸਨ। ਪ੍ਰਸ਼ਨ ਨੰਬਰ ਚਾਰ, ਭਾਰਤ ਦਾ ਸੰਵਿਧਾਨ ਕਦੋਂ ਲਾਗੂ ਕੀਤਾ ਗਿਆ ਸੀ? ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤੀ ਸੰਵਿਧਾਨ ਲਾਗੂ ਕੀਤਾ ਗਿਆ ਸੀ। ਪ੍ਰਸ਼ਨ ਨੰਬਰ ਪੰਜ, ਭਾਰਤੀ ਸੰਵਿਧਾਨ ਦੀਆਂ ਕਿੰਨੀਆਂ ਧਾਰਾਵਾਂ ਹਨ? ਜਦੋਂ ਸੰਵਿਧਾਨ ਦਾ ਨਿਰਮਾਣ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਉਸ ਸਮੇਂ ਤਿੰਨ ਸੌ ਪਚਾਨਵੇਂ ਧਾਰਾਵਾਂ ਸਨ, ਕਿਉਂਕਿ ਸਾਡਾ ਸੰਵਿਧਾਨ ਜਿਹੜਾ ਹੈ ਇਹਦੇ ਵਿੱਚ ਸੋਧਾਂ ਕੀਤੀਆਂ ਜਾ ਸਕਦੀਆਂ ਨੇ, ਇੱਕ ਪ੍ਰਕਿਰਿਆ ਹੈ, ਉਸ ਪ੍ਰਕਿਰਿਆ ਨੂੰ ਅਪਣਾ ਕੇ ਸੰਵਿਧਾਨਕ ਸੋਧਾਂ ਹੁੰਦੀਆਂ ਨੇ। ਹੁਣ ਲਗਭਗ ਸੌ ਤੋਂ ਵੀ ਉੱਪਰ ਸੰਵਿਧਾਨਕ ਸੋਧਾਂ ਹੋ ਚੁੱਕੀਆਂ ਨੇ, ਤਾਂ ਉਸ ਤਹਿਤ ਉਸ ਸਮੇਂ ਤਿੰਨ ਸੌ ਪਚਾਨਵੇਂ ਧਾਰਾਵਾਂ ਸਨ, ਹੁਣ ਹੁਣ ਇਹ ਧਾਰਾਵਾਂ ਚਾਰ ਸੌ ਅੜਤਾਲੀ ਹੋ ਚੁੱਕੀਆਂ ਹਨ। ਪ੍ਰਸ਼ਨ ਨੰਬਰ ਛੇ, ਭਾਰਤੀ ਸੰਵਿਧਾਨ ਦੀਆਂ ਦੋ ਵਿਸ਼ੇਸ਼ਤਾਵਾਂ ਦੱਸੋ। ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਨੇ, ਕੋਈ ਵੀ ਦੋ ਵਿਸ਼ੇਸ਼ਤਾਵਾਂ ਦਾ ਜ਼ਿਕਰ ਤੁਸੀਂ ਕਰ ਸਕਦੇ ਹੋ। ਤੁਹਾਨੂੰ ਸਾਰੀਆਂ ਵਿਸ਼ੇਸ਼ਤਾਵਾਂ ਦਾ ਹੀ ਵੈਸੇ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਆਬਜੈਕਟਿਵ ਟਾਈਪ ਕੁਐਸਚਨ ਦੇ ਵਿੱਚ ਕੋਈ ਵੀ ਵਿਸ਼ੇਸ਼ਤਾ ਪੁੱਛੀ ਜਾ ਸਕਦੀ ਹੈ। ਸੰਵਿਧਾਨ ਤੋਂ ਪਹਿਲਾਂ ਪ੍ਰਸਤਾਵਨਾ ਅੰਕਿਤ ਕੀਤੀ ਗਈ ਹੈ ਔਰ ਭਾਰਤ ਦਾ ਸੰਵਿਧਾਨ ਕਠੋਰ ਅਤੇ ਲਚਕੀਲਾ, ਅਰਥਾਤ ਮਿਸ਼ਰਣ ਹੈ ਕਠੋਰ ਦਾ ਅਤੇ ਲਚਕੀਲੇ ਦਾ। ਹੁਣ ਮਿਸ਼ਰਣ ਕਿਵੇਂ ਹੈ? ਕਠੋਰ ਹੁੰਦਾ ਜਿਹਦੇ 'ਚ ਤਬਦੀਲੀ ਕਰਨੀ, ਚੇਂਜ ਕਰਨੀ, ਸੋਧ ਕਰਨੀ ਮੁਸ਼ਕਲ ਹੋਵੇ, ਔਖੀ ਹੋਵੇ, ਤੇ ਲਚਕੀਲਾ ਜਿਹਦੇ 'ਚ ਆਸਾਨ ਹੋਵੇ। ਤਾਂ ਭਾਰਤੀ ਸੰਵਿਧਾਨ ਦੀਆਂ ਕੁਝ ਧਾਰਾਵਾਂ ਤਾਂ ਆਸਾਨੀ ਦੇ ਨਾਲ ਉਹਨਾਂ 'ਚ ਤਬਦੀਲੀ ਕੀਤੀ ਜਾ ਸਕਦੀ ਹੈ, ਪਰ ਕੁਝ ਧਾਰਾਵਾਂ ਨੂੰ ਤਬਦੀਲੀ ਕਰਨੀ ਜਾਂ ਸੋਧ ਕਰਨੀ ਬੜੀ ਮੁਸ਼ਕਲ ਪ੍ਰਕਿਰਿਆ ਅਪਣਾਈ ਗਈ ਹੈ। ਇਸ ਲਈ ਕਠੋਰ ਅਤੇ ਲਚਕੀਲੇ ਦਾ ਮਿਸ਼ਰਣ ਹੈ। ਭਾਰਤ ਦੁਆਰਾ ਸੰਸਦੀ ਪ੍ਰਣਾਲੀ ਕਿਸ ਦੇਸ਼ ਦੇ ਸੰਵਿਧਾਨ ਤੋਂ ਲਈ ਗਈ ਹੈ? ਉੱਤਰ, ਬਰਤਾਨੀਆ ਦੇ ਸੰਵਿਧਾਨ ਤੋਂ, ਕਿਉਂਕਿ ਭਾਰਤ ਬਰਤਾਨੀਆ ਦਾ ਗੁਲਾਮ ਸੀ। ਉਸ ਸਮੇਂ ਭਾਰਤ ਵਿੱਚ ਸੰਸਦੀ ਪ੍ਰਣਾਲੀ ਅਪਣਾਈ ਗਈ ਸੀ, ਉਸੇ ਪ੍ਰਣਾਲੀ ਨੂੰ ਅੱਗੇ ਕੈਰੀ ਫਾਰਵਰਡ ਕੀਤਾ ਗਿਆ। ਪ੍ਰਸ਼ਨ ਨੰਬਰ ਅੱਠ, ਭਾਰਤੀ ਸੰਵਿਧਾਨ ਦੁਆਰਾ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਕਿਸ ਦੇਸ਼ ਦੇ ਸੰਵਿਧਾਨ ਤੋਂ ਲਏ ਗਏ? ਆਇਰਲੈਂਡ ਦੇ ਸੰਵਿਧਾਨ ਤੋਂ। ਭਾਰਤੀ ਸੰਵਿਧਾਨ ਵਿੱਚ ਬਹੁਤ ਸਾਰੀਆਂ ਜਿਹੜੀਆਂ ਧਾਰਾਵਾਂ ਨੇ ਜਾਂ ਬਹੁਤ ਸਾਰੇ ਸਿਧਾਂਤ ਨੇ, ਵੱਖ-ਵੱਖ ਦੇਸ਼ਾਂ ਦੇ ਸੰਵਿਧਾਨਾਂ ਤੋਂ ਪ੍ਰੇਰਿਤ ਹੋ ਕੇ ਲਏ ਗਏ ਆ। ਪ੍ਰਸ਼ਨ ਨੰਬਰ ਨੌਂ, ਭਾਰਤ ਵਿੱਚ ਕਿੰਨੀ ਉਮਰ ਦੇ ਨਾਗਰਿਕ ਨੂੰ ਵੋਟ ਦਾ ਅਧਿਕਾਰ ਪ੍ਰਾਪਤ ਹੁੰਦਾ ਹੈ? ਉੱਤਰ, ਅਠਾਰਾਂ ਸਾਲ। ਅੱਜ ਹੁਣ ਦੀ ਗੱਲ ਕਰੀਏ ਤਾਂ ਇਹ ਉਮਰ ਅਠਾਰਾਂ ਸਾਲ ਹੈ। ਅਠਾਰਾਂ ਸਾਲ ਉਮਰ ਪੂਰੀ ਕਰਨ ਤੇ ਹਰ ਨਾਗਰਿਕ ਨੂੰ ਵੋਟ ਦਾ ਅਧਿਕਾਰ ਮਿਲ ਜਾਂਦਾ ਹੈ ਬਿਨਾਂ ਕਿਸੇ ਭੇਦਭਾਵ ਦੇ, ਪਰ ਪਹਿਲਾਂ ਇਹ ਉਮਰ ਇੱਕੀ ਸਾਲ ਹੁੰਦੀ ਸੀ। ਉੱਨੀ ਸੌ ਉਨਾਨਵੇਂ ਦੇ ਵਿੱਚ ਸੰਵਿਧਾਨਕ ਸੋਧ ਰਾਹੀਂ ਇਹ ਉਮਰ ਘਟਾ ਕੇ ਇੱਕੀ ਤੋਂ ਅਠਾਰਾਂ ਸਾਲ ਕਰ ਦਿੱਤੀ ਗਈ ਹੈ। ਇਹ ਸੀ ਸਾਡੇ ਅੱਜ ਦੇ ਪਾਠ features of indian constitution, ਭਾਰਤੀ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ, ਪਾਠ ਦੇ ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ। ਉਮੀਦ ਹੈ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਹੋਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ। ਇਸ ਦੇ ਨਾਲ ਹੀ ਇੱਕ ਜਾਣਕਾਰੀ ਹੈ ਤੁਹਾਡੇ ਲਈ, ਇਸ ਚੈਨਲ ਦੇ ਕਮਿਊਨਿਟੀ ਬਾਕਸ ਦੇ ਵਿੱਚ ਜਾ ਕੇ ਤੁਸੀਂ ਮੇਰਾ ਇੱਕ ਨਵਾਂ ਚੈਨਲ ਔਨ the ਗੋ, ਜਿਹਦੇ ਵਿੱਚ ਮੈਂ ਟਰੈਕਿੰਗ, ਹੈਕਿੰਗ, ਟਰੈਵਲਿੰਗ ਦੀਆਂ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰਦਾ ਰਹਾਂਗਾ। ਜੇਕਰ ਤੁਸੀਂ ਅਜਿਹੀਆਂ ਵੀਡੀਓ ਦੇਖਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਸ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ।